ਤੇ ਇੱਕ ਜਿਹੜੀ ਆ ਤੁਹਾਡੇ ਹਸਬੰਡ ਦੀ ਮੌਤ ਕਿੱਦਾਂ ਹੋਈ, ਪਹਿਲਾਂ ਦੱਸੋ।
ਅਸੀਂ ਵਿਆਹ 'ਤੇ ਗਏ ਸੀਗੇ, ਉੱਥੇ ਭੰਗੜਾ ਪੈ ਰਿਹਾ ਸੀ, ਡੀਜੇ ਚੱਲਦੇ ਸੀ ਅਤੇ ਉਹਨਾਂ ਦੀ ਇੱਕਦਮ ਡਿੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਫਿਰ ਅਸੀਂ ਹੋਸਪਿਟਲ ਲੈ ਕੇ ਗਏ, ਹੋਸਪਿਟਲ ਵਾਲੇ ਹੋਸਪਿਟਲ ਲੈ ਕੇ ਗਏ, ਉਹਨਾਂ ਨੇ ਭਾਜੀ।
ਤੇ ਉਹਨਾਂ ਨੇ ਵੀ ਕਿਹਾ ਵੀ ਡੈਥ ਹੋ ਚੁੱਕੀ ਆ?
ਹਾਂਜੀ, ਉਹਨਾਂ ਨੇ ਕਿਹਾ ਕਿ ਡੈਥ ਹੋ ਚੁੱਕੀ ਆ।
ਡਾਕਟਰ ਨੇ ਕੀ ਕੀ ਹਾਰਟ ਅਟੈਕ ਨਾਲ ਹੋਈ ਆ?
ਹਾਂਜੀ, ਡਾਕਟਰ ਕਹਿੰਦੇ ਹਾਰਟ ਅਟੈਕ ਨਾਲ ਹੋਈ ਆ।
ਤੇ ਘਰ ਲਿਆਂਦਾ, ਕਿੰਨੇ ਦਿਨ ਰੱਖਿਆ ਉਹਨਾਂ ਨੂੰ?
ਹਾਂਜੀ, ਘਰ ਇੱਕ ਦਿਨ ਲਈ ਲਿਆਏ ਸੀ, ਸੰਸਕਾਰ ਸੀ ਜਿੱਦਣ। ਸਾਰੀ ਬੋਡੀ 'ਚ ਮਤਲਬ ਚੈੱਕ ਕੀਤੀ, ਕੋਈ ਮਤਲਬ ਹਾਂਜੀ, ਕੋਈ ਗੋਲੀ ਦਾ ਨਿਸ਼ਾਨ ਨਹੀਂ ਸੀ।
ਕੀਤੀ ਹੈ। ਕੋਈ ਗੋਲੀ ਦਾ ਨਿਸ਼ਾਨ? ਤੇ ਜਿਹੜਾ ਤੁਸੀਂ ਪਤਾ ਲੱਗ ਰਿਹਾ ਵੀਡੀਓ ਦੇ ਵਿੱਚ ਵੀ ਉੱਥੇ ਨੱਚ ਰਿਹਾ ਸੀ ਤੇ ਗੋਲੀ ਚੱਲ ਰਹੀ ਸੀ, ਕੀ ਲੱਗਦਾ ਵੀ ਤੁਹਾਨੂੰ ਗੋਲੀ ਨਾਲ ਮੌਤ ਹੋਈ ਆ, ਲੱਗਦੀ ਸੀ?
ਨਹੀਂ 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 ਨਹੀਂ, ਗੋਲੀ ਨਾਲ ਨਹੀਂ, ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋਈ ਆ।
ਤੁਸੀਂ ਪ੍ਰੈਜ਼ੈਂਟ ਸੀ ਉੱਥੇ?
ਹਾਂਜੀ।
ਤੇ ਜਿਹੜੇ ਲੋਕ ਕਹਿ ਰਹੇ ਆ ਵੀ sarpanch ਸਾਹਿਬ ਵਿਕ ਗਏ ਆ, ਗੋਲੀ ਨਾਲ ਮੌਤ ਹੋਈ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਭਾਜੀ, ਮੇਰੇ ਇਸ ਟਾਈਮ ਮੈਨੂੰ ਪੁੱਛ ਕੇ ਦੇਖੋ, ਮੇਰੀ ਬਹੁਤ ਹਾਲਤ ਖਰਾਬ ਆ। ਮੈਂ ਨਹੀਂ, ਮੈਂ ਕਿਸ ਕੰਮ ਲਈ ਵਿਕਣਾ? ਮੇਰੇ ਹਸਬੈਂਡ ਦੀ ਮੌਤ ਹੋ ਗਈ ਆ।
ਕਿੰਨੇ ਸਾਲ ਹੋ ਗਏ ਨੂੰ?
ਹਾਂਜੀ, ਸਾਡੇ 16 ਸਾਲ ਵਿਆਹ ਨੂੰ ਹੋ ਗਏ ਆ।
ਕਿੰਨੇ ਬੱਚੇ ਆ?
ਮੇਰੇ ਦੋ ਬੱਚੇ ਆ।
ਕੀ ਕਰਦੇ ਸੀ ਹਸਬੰਡ ਤੁਹਾਡੇ?
ਹਸਬੈਂਡ ਗੱਡੀ ਚਲਾਉਂਦੇ ਸੀਗੇ। ਹਾਂਜੀ, ਖੇਤੀਬਾੜੀ ਦਾ ਕੰਮ ਸੀਗਾ।
ਤੇ ਕੀ ਲੱਗਦਾ ਵੀ ਜਿਹੜੇ ਬੰਦੇ ਕਹਿ ਰਹੇ ਆ ਵੀ ਗੋਲੀ ਵੀਡੀਓ ਵੀ 17 ਕਿੰਨੀ ਤਰੀਕ ਨੂੰ ਮੌਤ ਹੋਈ ਵੈਸੇ ਤੁਹਾਡੀ?
17 ਤਰੀਕ ਨੂੰ ਰਾਤ ਨੂੰ।
ਤੇ ਵੀਡੀਓ ਕੱਲ ਵਾਇਰਲ ਹੋਣ ਦਾ ਕੀ ਵਜ੍ਹਾ ਰਹੀ ਹੈ, ਕੀ ਕਾਰਨ ਸੀ, ਪਤਾ ਕੁਛ ਕੁਛ
ਹਾਂ ਭਾਜੀ, ਨਹੀਂ, ਇਸ ਗੱਲ ਦਾ ਨਹੀਂ ਮੈਨੂੰ ਪਤਾ, ਕੋਈ ਵੀ ਨਹੀਂ ਪਤਾ।
ਤੇ ਜਿਹੜੇ ਇਲਜ਼ਾਮ ਲਾਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ, ਜਿਹੜੇ ਕਹਿੰਦੇ ਆ ਵੀ ਗੋਲੀ ਨਾਲ ਮੌਤ ਹੋਈ ਆ? ਤੁਸੀਂ ਮੌਕੇ ਤੇ ਸੀਗੇ?
ਹਾਂਜੀ, ਮੈਂ ਮੌਕੇ 'ਤੇ ਸੀਗੀ। ਹਾਂਜੀ, ਮੈਂ ਮੌਕੇ 'ਤੇ ਸੀ। ਗੋਲੀ ਨਾਲ ਨਹੀਂ ਮੌਤ ਹੋਈ, ਹਾਰਟ ਅਟੈਕ ਨਾਲ ਹੋਈ ਆ।
ਕਿ ਪਹਿਲਾਂ ਵੀ?
ਮੇਰੇ ਸਾਹਮਣੇ, ਹਾਂਜੀ, ਮੇਰੇ ਸਾਹਮਣੇ ਡਿੱਗਦੇ ਆ ਭੰਗੜਾ ਪਾਉਂਦੇ ਪਾਉਂਦੇ।
ਤੇ ਇਹ ਪਹਿਲਾਂ ਵੀ ਬਿਮਾਰ ਰਹਿੰਦੇ ਸੀ, ਕੋਈ ਦਵਾਈ ਚੱਲਦੀ ਸੀ?
ਹਾਂਜੀ, ਕਦੀ ਕਦੀ ਜਿੱਦਾਂ ਦਰਦ ਹੁੰਦੀ ਸੀ ਉਹਨਾਂ ਦੇ ਛਾਤੀ ਦੇ ਵਿੱਚ।
ਅੱਛਾ ਜੀ।
ਹਾਂਜੀ।
ਮਤਲਬ ਕੋਈ ਉੱਦਾਂ ਦੀ ਗੋਲੀ ਵਾਲੀ ਕੋਈ ਗੱਲ ਨਹੀਂ, ਸਿਰਫ ਤੇ ਇੱਕ ਸ਼ੋਸ਼ਾ ਛੱਡਿਆ ਗਿਆ, ਵੀਡੀਓ ਵਾਇਰਲ ਕੀਤੀ ਗਈ ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਕੱਲ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਪਿੰਡ ਦੇਸਰਾਜ ਚੱਕ ਦਾ ਇੱਕ ਨੌਜਵਾਨ, ਜਿਹਦਾ 35 34 ਸਾਲ ਦੀ ਏਜ ਦੱਸੀ, 45 ਕੁ ਸਾਲ ਦੀ ਏਜ ਦੱਸੀ ਜਾ ਰਹੀ ਹੈ, ਕਿ ਉਸ ਬੰਦੇ ਦੀ ਮੌਤ ਜਿਹੜੀ ਆ ਗੋਲੀ ਲੱਗਣ ਨਾਲ ਹੋਈ ਹੈ, ਕਿਉਂਕਿ ਇੱਕ ਸਮਾਗਮ ਵਿੱਚ ਗਿਆ ਹੋਇਆ ਸੀ, ਉਸ ਵਿਆਹ ਦੇ ਵਿੱਚ ਡੀਜੇ ਲੱਗਾ ਹੋਇਆ ਸੀ, ਇੱਕ ਨੌਜਵਾਨ ਵੱਲੋਂ ਫਾਇਰਿੰਗ ਵੀ ਕੀਤੀ ਜਾ ਰਹੀ ਸੀ, ਲੇਕਿਨ ਉਸੇ ਟਾਈਮ ਉਸ ਵਿਅਕਤੀ ਦੀ ਮੌਤ ਦੇ ਨਾਲ ਇੱਕ ਵਿਵਾਦ ਖੜਾ ਹੋ ਗਿਆ। ਇੱਕ ਵੀਡੀਓ ਵਾਇਰਲ ਹੋ ਗਈ ਕਿ ਇਹ ਨੌਜਵਾਨ ਦੀ ਬੰਦੇ ਦੀ ਮੌਤ ਹੈ ਉਹ ਫਾਇਰ ਨਾਲ ਹੋਈ ਹੈ। ਅਸੀਂ ਇਸ ਚੀਜ਼ ਦਾ ਤੱਥ ਜਾਣਨ ਲਈ ਅੱਜ ਉਸ ਪਰਿਵਾਰ ਨਾਲ ਮਿਲੇ ਹਾਂ, ਉਹਨਾਂ ਦੀ ਵਾਈਫ ਦੇ ਨਾਲ, ਜਿਹੜੇ ਪਿੰਡ ਦੇ sarpanch ਆ ਉਹਨਾਂ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਹੈ। ਸੋ ਉਹਨਾਂ ਨੇ ਦੱਸਿਆ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਗੀ, ਮੈਂ ਸਮਾਗਮ ਚੱਲ ਰਿਹਾ ਸੀ, ਡੀਜੇ ਲੱਗਾ ਹੋਇਆ ਸੀ, ਫਾਇਰਿੰਗ ਵੀ ਜ਼ਰੂਰ ਹੋਈ ਹੈ, ਪਰ ਜਿਹੜੀ ਮੌਤ ਹੋਈ ਆ ਉਹ ਉਹਨਾਂ ਦੀ ਹਸਬੈਂਡ ਦੀ ਹਾਰਟ ਅਟੈਕ ਨਾਲ ਹੋਈ ਹੈ, ਕਿਉਂਕਿ ਉਹ ਪਹਿਲਾਂ ਵੀ ਹਾਰਟ ਦੇ ਪੇਸ਼ੈਂਟ ਸੀਗੇ। ਇਸ ਕਰਕੇ ਜਿਹੜੇ ਲੋਕ ਇਦਾਂ ਦੀ ਵੀਡੀਓ ਵਾਇਰਲ ਕਰ ਰਹੇ ਨੇ ਜਾਂ ਮੈਂ ਤੁਹਾਨੂੰ ਬਦਨਾਮ ਕਰਨ ਦੀ ਕੋਈ ਕਹਿ ਰਿਹਾ ਕਿ ਉਹ ਵਿਕ ਗਏ ਨੇ, ਕੁਝ ਹੋ ਗਿਆ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਜਿਹੜਾ ਉਹਨਾਂ ਦੀ ਹਸਬੈਂਡ ਵਾਈਫ ਜਿਹੜੀ ਆ, ਜਿਹੜੇ ਮੌਕੇ ਦੇ sarpanch ਵੀ ਨੇ, ਸੋ ਉਹਨਾਂ ਨੇ ਗੱਲ ਕਹੀ ਹੈ ਕਿ ਇਹੋ ਜਿਹੀਆਂ ਗੱਲਾਂ ਕੋਈ ਨਹੀਂ ਹੈ, ਸਿਰਫ ਤੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਤਾਂ ਆਪਣਾ ਸੰਸਾਰ ਗਵਾ ਚੁੱਕੀ ਹਾਂ, ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੇ ਹਸਬੈਂਡ ਦੀ ਜਿਹੜੀ ਮੌਤ ਦੇ ਨਾਲ ਮੈਨੂੰ ਤੇ ਗਹਿਰਾ ਸਦਮਾ ਹੈ, ਪੂਰੀ ਫੈਮਿਲੀ ਜਿਹੜੀ ਹੈ ਇਹ ਸ਼ੋਕ ਦੇ ਵਿੱਚ ਹੈ। ਪਰ ਇਹੋ ਜਿਹੀਆਂ ਵੀਡੀਓ ਪਾ ਕੇ ਕਿਹੜੇ ਲੋਕ ਕੀ ਚਾਹੁੰਦੇ ਨੇ, ਕੀ ਸਾਡੇ ਕੋਲੋਂ ਸਾਡਾ ਕੋਈ ਉਹਨਾਂ ਨਾਲ ਰੰਜਿਸ਼ ਨਹੀਂ, ਕੋਈ ਕੋਈ ਗੱਲ ਨਹੀਂ, ਪਰ ਕੀ ਵਜ੍ਹਾ ਕੀ ਹੈ ਕਿ ਵੀਡੀਓ ਵਾਇਰਲ ਕਰਕੇ, ਕਿਉਂਕਿ ਮੌਤ ਜਿਹੜੀ ਆ 17 ਤਰੀਕ ਦੀ ਹੋ ਚੁੱਕੀ, 17 ਫਰਵਰੀ ਦੀ, 20 ਤਰੀਕ ਨੂੰ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਪਰ ਫਿਰ 3 ਦਿਨਾਂ ਬਾਅਦ ਜਿਹੜੀ ਹੈ ਔਨ ਸਪੌਟ ਵੀਡੀਓ ਵਾਇਰਲ ਕਰ ਦੇਣੀ ਇੱਕ ਸਵਾਲ ਖੜਾ ਕਰਦੀ ਹੈ।